ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਹੁਣ ਪੁਲਿਸ ਮੁਲਾਜ਼ਮਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਹੁਸ਼ਿਆਰਪੁਰ ਦੇ ਬਹਾਦਰਪੁਰ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਆਪਣੀ ਬੱਚੀ ਨੂੰ ਲੈਣ ਲਈ ਮਹਿਲਾ ਪੁਲਿਸ ਮੁਲਾਜ਼ਮ ਗਲੀ 'ਚ ਖੜੀ ਸੀ ਤੇ ਮੋਬਾਈਲ ਤੇ ਗੱਲ ਕਰ ਰਹੀ ਸੀ। ਇਸ ਦੌਰਾਨ ਮੋਟਰਸਾਈਕਲ ਤੇ ਦੋ ਲੁਟੇਰੇ ਆਏ ਤੇ ਉਸਦੇ ਗਲੇ ਦੀ ਚੈਨ ਖਿੱਚ ਕੇ ਫਰਾਰ ਹੋ ਗਏ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਦੀਏ ਕਿ ਸਾਰੀ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ 'ਚ ਲੁਟੇਰੇ ਵਾਰਦਾਤ ਨੂੰ ਅੰਜਾਮ ਦਿੰਦੇ ਸਾਫ਼ ਨਜ਼ਰ ਆ ਰਹੇ ਨੇ।
ਕੁੜੀਆਂ ਨੂੰ ਲੈਣ ਆਈ ਸੀ ਆਪਣੀ ਨੂੰ ਤੇ ਉੱਥੇ ਖੜੀ ਸੀ ਐਕਟਿਵਾ ਦੇ ਉੱਤੇ ਨਾ।
ਜੀ।
ਪਿੱਛੋਂ ਦੀ ਚੋਰ ਆਇਆ ਤੇ ਚੈਨੀ ਤੇ ਵਿੱਚ ਸਿੰਗੀ ਸੀਗੀ ਤੇ ਉਹ ਖੋਹ ਕੇ ਲੈ ਗਿਆ।
ਕਿੰਨੀ ਕੀਮਤ ਸੀਗੀ ਚੈਨੀ ਦੀ? ਸੋਨੇ ਦੀ ਸੀ, ਚਾਂਦੀ ਦੀ ਸੀਗੀ?
ਸੋਨੇ ਦੀ ਸਰ।
ਠੀਕ ਹੈ ਜੀ। ਕਿੰਨੀ ਕੁ ਕੀਮਤ ਸੀਗੀ ਜੀ?
ਸਰ 8 9
65,000 ਦਾ ਸੀਗਾ, 60,000 ਦੀ ਚੈਨ ਆ।
ਜੀ।
65-70 ਹਜ਼ਾਰ ਦੀ ਸੀ ਸਰ।
ਅੱਛਾ ਜੀ।
ਵਿੱਚ ਹੀ ਸਿੰਗੀ ਸੀ ਸੋਨੇ ਦੀ ਤੇ ਨਾਲ ਚੈਨੀ ਸੀਗੀ।
ਜੀ।
ਹਾਂਜੀ।
ਤੇ ਇਹ ਕਿੱਥੇ ਕੁ ਹੋਇਆ ਵਾਕਿਆ, ਕਿਹੜੀ ਕੁ ਜਗ੍ਹਾ ਸੀ?
ਸਰ ਬਹਾਦਰਪੁਰ ਦੇਵਨਗਰ।
ਦੇਵਨਗਰ।
ਹਾਂਜੀ।
ਤੁਸੀਂ ਉਹ ਪਹਿਚਾਣਦੇ ਹੋ ਉਹਨਾਂ ਨੂੰ, ਕੋਈ ਦੇਖੇ ਕਿ ਜਾਂ ਪਿੱਛੋਂ ਝਪਟ ਕੇ ਲੱਗ?
ਹਾਂਜੀ ਸਰ, ਮੈਂ ਵੀਡੀਓ ਵਗੈਰਾ ਸਾਰਾ ਕੁਛ ਆ ਮੇਰੇ ਕੋਲ, ਸਾਰੀਆਂ ਅਸੀਂ ਕੈਮਰੇ 'ਚੋਂ ਕਢਵਾ ਲਈਆਂ ਜਿਵੇਂ ਜਿਵੇਂ ਸੀਗੀਆਂ ਨਾ।
ਜੀ।
ਗਲੀ 'ਚ ਕੈਮਰੇ ਵਗੈਰਾ ਲੱਗੇ ਹੋਏ ਸੀ, ਸਾਫ਼ ਹੀ ਨਜ਼ਰ ਆਉਂਦਾ ਚੋਰ ਤੇ ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਹਾਂ ਬਿਲਕੁਲ, ਮਤਲਬ ਫੋਟੋ ਵਗੈਰਾ ਸਾਰਾ ਕੁਝ ਹੈਗਾ ਉਹਦਾ।
ਜੀ। ਸੀਸੀਟੀਵੀ ਦੇ ਵਿੱਚ ਆ ਗਏ ਜੀ?
ਹਾਂਜੀ ਸਰ, ਆ ਗਿਆ ਸਾਰਾ, ਵਾਰਦਾਤ ਪੂਰੀ ਆਈ ਹੈ।
ਕਿੰਨੇ ਜਣੇ ਸੀਗੇ ਜੀ ਇਹ?
ਦੋ ਜਾਣੇ ਸੀ ਸਰ, ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਤੇ ਇੱਕ ਪਿੱਛੇ ਬੈਠਾ ਸੀ।
ਇਹ ਥਾਣਾ ਕਿਹੜਾ ਪੈਂਦਾ ਜੀ?
City sir.
City ਜੀ। ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਜੀ?
ਹਾਂਜੀ ਸਰ, ਮੈਂ ਪਰਚਾ ਦਰਜ ਕਰਾਇਆ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਸਰ punjab police 'ਚ ਹੀ ਹਾਂ।
ਇਹ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ?
ਇੱਥੇ ਸਰ ਮਿੰਨੀ ਸੈਕਟਰੀਏਟ ਹੀ ਹੈ, ਐਸਐਸਪੀ ਦਫ਼ਤਰ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕੀ ਹੁਣ ਮੰਗ, ਕੋਈ ਅਪੀਲ ਤੁਹਾਡੀ?
ਇਹੀ ਸਰ ਕਰਦੀ ਵੀ ਮੇਰਾ ਸਮਾਨ ਚੋਰ ਨੂੰ ਫੜਿਆ ਜਾਵੇ ਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ।
ਜੀ।
ਅੱਜ ਮੇਰੇ ਭਾਬੀ ਆਈ ਸੀ, ਬੇਟੀ ਗੁੜੀਆ ਮੇਰੇ ਕੋਲ ਹੁੰਦੀ ਹੈ ਇਹਨਾਂ ਦੀ, ਇਹ ਜੌਬ ਕਰਦੇ ਆ ਤਾਂ ਗੁੜੀਆ ਮੇਰੇ ਕੋਲ ਹੀ ਹੁੰਦੀ ਆ ਡੇਲੀ।
ਅੱਛਾ।
ਅੱਜ ਵੀ ਇੱਥੇ ਹੀ ਸੀ ਅਸੀਂ ਤੇ ਨਾ ਇਹ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ, ਮੂਹਰੇ ਸਾਡੇ ਜਗਰਾਤਾ ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ।
ਜੀ।
ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆ ਨੂੰ ਲੈ ਕੇ ਆ ਜਾਓ। ਜਿੱਦਾਂ ਹੀ ਫੋਨ ਕਰਨ ਲੱਗੇ, ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿੱਦਾਂ ਹੀ ਇਹ ਰੁਕੇ ਐਕਟਿਵਾ ਤੇ ਫੋਨ ਤੇ ਗੱਲ ਕਰ ਰਹੇ, ਉਹ ਚੋਰ ਪਿੱਛੋਂ ਆਇਆ। ਇਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਉਣ ਲੱਗ ਪਿਆ ਕਿ ਇਹਨਾਂ ਨੂੰ ਪਤਾ ਨਾ ਸ਼ੱਕ ਨਾ ਪਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ।
ਜੀ।
ਤੇ ਫਿਰ ਜਿੱਦਾਂ ਹੀ ਉਹ ਹੋਇਆ, ਇਹ ਗੱਲ ਕਰ ਰਹੇ ਸੀ, ਉਹਨੇ ਇੱਕਦਮ ਪਿੱਛੋਂ ਝਪੱਟ ਮਾਰ ਕੇ ਚੈਨੀ ਖੋਹ ਲਈ ਇਹਨਾਂ ਦੀ, ਲੈ ਕੇ ਦੌੜ ਗਿਆ। ਇੱਕ ਬਾਈਕ ਤੇ ਸੀਗਾ, ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋਹ ਕੇ ਬਾਈਕ ਤੇ ਬਹਿ ਕੇ ਦੌੜ ਗਿਆ।
ਜੀ।
ਹਾਂਜੀ।
ਤੇ ਇਹ ਕੀ ਕੰਮ ਕਰਦੇ, ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਹੋਈ ਹੈ?
ਉਹ ਮੇਰੇ ਭਰਜਾਈ ਨੇ, ਲਵਪ੍ਰੀਤ।
ਜੀ।
ਹਾਂਜੀ।
ਕੀ ਕੰਮ ਕਰਦੇ ਆ?
ਇਹ ਵੀ ਪੁਲਿਸ 'ਚ ਹੀ ਨੇ।
ਅੱਛਾ ਜੀ। ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
1:30 ਵਜੇ।
ਠੀਕ ਹੈ ਜੀ। ਉਹਨਾਂ ਦੇ ਚਿਹਰੇ ਸਪਸ਼ਟ ਆਏ ਹੈਗੇ ਜੀ?
ਹਾਂਜੀ, ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਆ।
ਤੇ ਸੀਸੀਟੀਵੀ ਦੇਖੀ ਤੁਸੀਂ ਕੋਈ?
ਹਾਂਜੀ, ਦੇਖ ਲਈ ਆ। ਪਰ ਮਤਲਬ ਜਿੱਦਾਂ ਕੋਈ ਬੱਚੀ ਨਾਲ ਹੁੰਦੀ ਜਾਂ ਕੁਝ ਹੁੰਦਾ, ਕੁਝ ਕਰ ਮਤਲਬ ਕਰ ਦਿੰਦੇ ਫਿਰ ਜ਼ਿਆਦਾ ਸੀਗਾ। ਇਹ ਸੀ ਇਕੱਲੇ ਸੀਗੇ, ਉਹ ਵੀ ਇੱਕਦਮ ਹੀ ਖਿੱਚੀ ਉਹਨਾਂ ਨੇ, ਉਹ ਵੀ ਡਰ ਗਏ ਇੱਕਦਮ ਹੀ, ਪਤਾ ਨਹੀਂ ਲੱਗਾ ਉਹਨਾਂ ਨੂੰ, ਸਹਿਮ ਗਏ ਉਹ ਵੀ।